ਮਕਸੂਦਾ ਚੌਂਕ ਤੋਂ ਭਾਈ ਸਿੱਧੇ ਹੀ ਕਿਹਦਾ ਫਾਸਾ ਮੈਂ ਪਰੋਂਦਾ ਤੁਸੀਂ ਮੇਰਾ ਉੱਤੇ ਜੀ ਗੱਤਾਂ ਵਿੱਚ ਜਤਨ ਦੇਖੀ ਹੈ ਨਾ ਇੰਨੀ ਜਿਹੜੇ ਇਹ ਕੋਲ ਇੰਦਰ ਨੂੰ ਆ ਗਿਆ ਆ ਦੀ ਜੇ ਜੋਇਨ ਕਾਉਂਟਰ ਹੋਇਆ ਹੈ ਕੌਣ ਲੋਗ ਹੈ ਕਹਾਂ ਸੇ ਹੈ ਜਲੰਧਰ ਰੂਰਲ ਡਿਸਟ੍ਰਿਕਟ ਪੁਲਿਸ ਵੱਲੋਂ ਸਾਡੀ ਜਿਹੜੀ ਹੈਗੀ ਹੈ ਸੀਆਈਏ ਸਟਾਫ ਦੀ ਟੀਮ ਨੇ ਸਵੇਰੇ 5:30 ਵਜੇ ਦੇ ਕਰੀਬ ਅਮਨਤਕਾ ਮੋੜ ਦੇ ਉਪਰ ਨੇੜੇ ਵਿਧੀਪੁਰ ਜਿਹੜਾ ਫਟ ਗਿਆ ਹੈ ਉਸ ਤੋਂ ਨੇੜੇ ਉੱਥੇ ਨਾਕਾਬੰਦੀ ਕੀਤੀ ਹੋਈ ਸੀ ਤਾਂ ਇੱਕ ਸ਼ਖਸ ਜਿਹੜਾ ਹੈਗਾ ਉਹ ਜੋ ਮੋਟਰਸਾਈਕਲ ਦੇ ਉੱਪਰ ਸਵਾਰ ਬਿਨਾ ਨੰਮਰੇ ਮੋਟਰਸਾਈਕਲ ਸੀ ਉਹਦੇ ਉੱਪਰ ਸਵਾਰ ਹੋ ਕੇ ਆ ਰਿਹਾ ਸੀ ਉਹਦਾ ਜਿਹੜਾ ਫੇਸ ਆ ਉਹਨੇ ਕਵਰ ਕੀਤਾ ਹੋਇਆ ਸੀ ਕਿਸੇ ਕਪੜੇ ਨਾਲ ਤੇ ਇੱਕ ਉਹਦੇ ਬੈਗ ਜਿਹੜਾ ਪਿੱਠੂ ਬੈਗ ਹੈ ਉਹਨੇ ਪਾਇਆ ਹੋਇਆ ਸੀ ਜਦੋਂ ਪੁਲਿਸ ਪਾਰਟੀ ਜਿਹੜੇ ਜਿਹਦੇ ਵਿੱਚ ਸਾਡੇ ਏਐਸਆਈ ਪ੍ਰਵਿੰਦਰ ਸਿੰਘ ਜਤਨ ਸ਼ਰਮਾ ਸਾਡੇ ਕਾਂਸਟੇਬਲ ਸਰਜੀਤ ਸਿੰਘ ਤੇ ਜਿਹੜੇ ਨਾਲ ਹੋਰ ਜਿਹੜੇ ਇਹਨਾਂ ਦੇ ਨਾਲ ਮੁਲਾਜ਼ਮੀ ਕੁੱਲ 6 ਮੁਲਾਜ਼ਮ ਸਾਡੀ ਜਿਹੜੀ ਪੁਲਿਸ ਪਾਰਟੀ ਦੇ ਸੀ ਤਾਂ ਇਹਨੂੰ ਜਿਹੜੇ ਸਸਪੈਕਟ ਨੂੰ ਸ਼ੱਕ ਦੇ ਬਿਨਾ ਦੇ ਉੱਤੇ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ ਜਿਹੜੀ ਪੁਲਿਸ ਪਾਰਟੀ ਦੇ ਉੱਤੇ ਉਸਨੇ ਆਪਣੇ ਮਸਲਾ ਪਿਸਟਲ ਨਾਲ ਜਿਹੜਾ ਫਾਇਰ ਕੀਤਾ ਤਾਂ ਜਿਹੜਾ ਫਾਇਰ ਕਰਨ ਤੋਂ ਬਾਅਦ ਉਹਨੇ ਜਿਹੜਾ ਬਾਈਕ ਹੈ ਉਥੋਂ ਇਸ ਏਰੀਆ ਨੂੰ ਭਜਾਇਆ ਜਿੱਥੇ ਜਿਹੜੀ ਹੈਗੀ ਅੱਗੇ ਨੰਗਲ ਸਾਈਡ ਤੋਂ ਜਿਹੜੀ ਰੋਡ ਜਾਂਦੀ ਹੈਗੀ ਸੂਰਾਪਿੰਡ ਦਾ ਇਹ ਏਰੀਆ ਪੈਂਦਾ ਹੈਗਾ ਤਾਂ ਇਸ ਵਾਲੀ ਸਾਈਡ ਦੇ ਪਿੱਛਾ ਕਰਦੇ ਹੋਏ ਪੁਲਿਸ ਪਾਰਟੀ 5-7 ਮਿੰਟ ਦੇ ਵਿੱਚ ਇਹ ਵਾਲੀ ਲੋਕੇਸ਼ਨ ਦੇ ਉੱਪਰ ਪੁਲਿਸ ਪਾਰਟੀ ਆਉਂਦੀ ਹੈ ਰਸਤੇ ਦੇ ਵਿੱਚ ਉਹਨਾਂ ਨੇ ਕੰਟਰੋਲ ਰੂਮ ਦੇ ਉੱਪਰ ਇਨਫੋਰਮੇਸ਼ਨ ਜਿਹੜੀ ਪੁਲਿਸ ਪਾਰਟੀ ਵੱਲੋਂ ਕਨਵੇ ਕੀਤੀ ਗਈ ਕਿ ਪੁਲਿਸ ਪਾਰਟੀ ਦੇ ਉੱਪਰ ਕਿਸੇ ਨੇ ਫਾਇਰ ਕੀਤਾ ਤੇ ਅੱਗੇ ਕਿਸੇ ਏਰੀਆ ਨੂੰ ਜਿਹੜਾ ਹੈਗਾ ਭਜਾ ਕੇ ਮੋਟਰਸਾਈਕਲ ਜਾ ਰਿਹਾ ਉਹ ਪਿੱਛਾ ਕਰ ਰਹੇ ਹਨ ਤਾਂ ਜਿस्ते ਸਾਰੇ ਸੀਨੀਅਰ ਅਫੀਸਰਜ਼ ਨੂੰ ਜਿਹੜਾ ਹੈਗਾ ਕੰਟਰੋਲ ਤੋਂ ਫਲੈਸ਼ ਮੈਸੇਜ ਫਲੈਸ਼ ਹੋਇਆ ਉਹਨਾਂ ਨੂੰ ਵੀ ਰਸ਼ ਕੀਤਾ ਗਿਆ ਤੇ ਮੌਕੇ ਦੇ ਉੱਪਰ ਤਾਂ ਇਸੇ ਜਦੋਂ ਪੁਲਿਸ ਪਾਰਟੀ ਸਾਡੀ ਇਸ ਜਿਹੜੀ ਵਾਰਦਤ ਵਾਲੀ ਥਾਂ ਤੇ ਪਹੁੰਚੀ ਤਾਂ ਪੁਲਿਸ ਪਾਰਟੀ ਮੋਟਰਸਾਈਕਲ ਤੇ ਜਿਹੜਾ ਸਸਪੈਕਟ ਸੀ ਉਹਨੇ ਇੱਕ ਫਾਇਰ ਹੋਰ ਜਿਹੜਾ ਹੈਗਾ ਆਪਣਾ ਮੋਟਰਸਾਈਕਲ ਦਾ ਜਿਹੜਾ ਛੱਡ ਕੇ ਉਹਨੇ ਆਪਣੇ ਪਿਸਟਲ ਦੇ ਵਿੱਚੋਂ ਇੱਕ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤਾ ਜਿਹੜਾ ਸਾਡੀ ਸਰਕਾਰੀ ਜਿਹੜੀ ਸੀਆਈ ਦੀ ਸਾਡੀ ਗੱਡੀ ਹੈਗੀ ਸਕੋਰਪੀਓ ਉਹਦੇ ਲੈਫਟ ਡੋਰ ਦੇ ਵਿੱਚ ਜਿਹੜਾ ਲੱਗਿਆ ਐਂਡ ਪੁਲਿਸ ਪਾਰਟੀ ਨੇ ਅਗੇ ਘੇਰਾਬੰਦੀ ਕੀਤੀ ਆਪਣੀ ਮਸਤੈਂਦੀ ਨਾਲ ਜਿਹੜੀ ਹੈਗੀ ਫੁਰਤੀ ਦੇ ਨਾਲ ਉਹਨਾਂ ਨੇ ਘੇਰਾਬੰਦੀ ਕੀਤੀ ਜਿਹਦੇ ਵਿੱਚ ਸਾਡੇ ਯਤਨ ਜਿਹੜੇ ਹੈਗੇ ਸ਼ਰਮਾ ਏਐਸਆਈ ਉਹਦੇ ਵੱਲੋਂ ਨੂੰ ਵਾਰਨਿੰਗ ਦਿੱਤੀ ਗਈ ਐਂਡ ਇੱਕ ਫਾਇਰ ਕੀਤਾ ਗਿਆ ਤੇ ਜਿਹੜੇ ਸਾਡੇ ਦੂਸਰੇ ਸਾਡੇ ਏਐਸਆਈ ਪ੍ਰਵਿੰਦਰ ਸਿੰਘ ਉਹਦੇ ਵੱਲੋਂ ਵੀ ਜਿਹੜਾ ਹੈਗਾ ਵਾਰਨਿੰਗ ਦਿੱਤੀ ਗਈ ਇਹਨੂੰ ਸਰੈਂਡਰ ਕਰਨ ਵਾਸਤੇ ਗਿਆ ਤਾਂ 15-20 ਮਿੰਟ ਦਾ ਜਿਹੜਾ ਇੱਥੇ ਸਮਾਂ ਲੱਗਾ ਉਹਦੇ ਵੱਲੋਂ ਸਰੈਂਡਰ ਨਹੀਂ ਕੀਤਾ ਗਿਆ ਐਂਡ ਇਵਨ ਕਿ ਪੁਲਿਸ ਪਾਰਟੀ ਦੇ ਉੱਪਰ ਉਹਨੇ ਦੁਬਾਰਾ ਫਿਰ ਜਿਹੜੀ ਮਾਰ ਦੇਣ ਦੀ ਨੀਤ ਨਾਲ ਜਿਹੜਾ ਫਾਇਰ ਕੀਤਾ ਤਾਂ ਜਦੋਂ ਰਿਟੈਲੀਏਸ਼ਨ ਦੇ ਵਿੱਚ ਫਲੀਸ ਪਾਰਟੀ ਨੇ ਆਪਣੀ ਤੇ ਆਪਣੇ ਸਾਥੀਆਂ ਦੀ ਜਿਹੜੀ ਹੈਗੀ ਪ੍ਰੋਟੈਕਸ਼ਨ ਦੇ ਵਿੱਚ ਜਿਹੜਾ ਫਾਇਰ ਕੀਤਾ ਉਹਦੇ ਜਿਹੜੀ ਖੱਬੀ ਲੱਤ ਦੇ ਵਿੱਚ ਲੱਗਿਆ ਤਾਂ ਬਾਅਦ ਦੇ ਵਿੱਚ ਜਿਹੜੀ ਮੌਕਾ ਦੇ ਉੱਪਰ ਰਿਕਵਰੀ ਹੋਈ ਸਾਡੀਆਂ ਟੀਮਸ ਉੱਤੇ ਪਹੁੰਚਿਆ ਜਿਨ੍ਹਾਂ ਦੇ ਵਿੱਚ ਸਾਡੇ ਐਸਪੀ ਡਿਟੈਕਟਿਵ ਮਿਸਟਰ ਸਰਵਜੀਤ ਰਾਏ ਸਾਡੇ ਡੀਐਸਪੀ ਡੀ ਇੰਦਰਜੀਤ ਸ਼ੈਣੀ ਸਾਡੇ ਜਿਹੜੇ ਇੱਥੋਂ ਦੇ ਡੀਐਸਪੀ ਕਰਤਾਰਪੁਰ ਮਿਸਟਰ ਵਿਜੇ ਕੁਮਾਰ ਜੀ ਤੇ ਸਾਡੇ ਇਨਸਪੈਕਟਰ ਸੀਏ ਪਸ਼ੂ ਬਾਲੀ ਇਨਸਪੈਕਟਰ ਸਾਡੇ ਇਥੋਂ ਦੇ ਐਸ ਐਚ ਓ ਮਕਸੂਦਾਂ ਬਿਕਰਮ ਇਹ ਸਾਰੇ ਇਥੇ ਮੌਕੇ ਪਰ ਜਿਹੜੇ ਰਸ਼ ਕੀਤੇ ਇਹ ਪੁਲਿਸ ਪਾਰਟੀ ਨੂੰ ਇਹਨਾਂ ਨੇ ਬੈਕਅਪ ਵਾਸਤੇ ਸਪੋਰਟ ਲਈ ਅਤੇ ਆਪਣੀ ਫੋਰਸ ਦੇ ਨਾਲ ਇਥੇ ਪਹੁੰਚੇ ਤਾਂ ਏਰੀਆ ਦਾ ਜਾਇਜ਼ਾ ਲਿਆ ਇਥੋਂ ਜਿਹੜੇ ਹੈਗੇ ਨੇ ਤਿੰਨ ਪਿਸਟਲ ਇਹ ਤੁਰ ਕਵਰ ਹੋਏ ਨਹੀਂ ਜਿਹੜਾ ਦੋਸ਼ੀ ਹੈਗਾ ਉਹਦੀ ਨਾਮ ਪਤਾ ਪੁੱਛਿਆ ਗਿਆ ਤਾਂ ਉਹਦੇ ਵਿੱਚ ਪਾਈਡ ਆਈ ਦੇ ਅਸੀਂ ਉਹਦਾ ਰਿਕਾਰਡ ਚੈੱਕ ਕੀਤਾ ਉਹਦੇ ਤੇ 20 ਮੁਕਾਦਮੇ ਜਿਹੜੇ ਹੈਗੇ ਨੇ ਜਿਹੜੀਆਂ ਐਨਐਸ ਕੇਸਿਸ ਨੇ ਹਿਨਿਅਸ ਧਾਰਾਵਾਂ ਨੇ ਉਹਨਾਂ ਦੇ ਉੱਤੇ ਜਿਹੜੇ ਹੈਗੇ ਦਰਜ ਹੋਣੇ ਪਾਏ ਗਏ ਜਿਨ੍ਹਾਂ ਦੇ ਵਿੱਚ ਉਹਦੇ ਮਰਡਰ ਦੇ ਡਕੈਤੀ ਦੇ ਐਨਡੀਪੀਐਸ ਦੇ ਰੋਬਰੀ ਦੇ ਐਂਡ ਜਿਹੜੇ ਉਹਦੇ ਅਟੈਂਪਟ ਟੂ ਮਰਡਰ ਐਂਡ ਮਰਡਰ ਇਹ ਸਾਰੇ ਕੇਸਿਸ ਉਹਦੇ ਤੇ ਦਰਜ ਹੋਣੇ ਪਾਏ ਗਏ ਨੇ ਤੇ ਤਿੰਨ ਪਿਸਟਲ ਵਿਦ ਜਿਹੜੇ ਨਾਮ ਕੀ ਹੈ ਇਹਦਾ ਸਾਜਨ ਨਾਇਰ ਨਾਮ ਹੈਗਾ ਇਹ ਅੰਮ੍ਰਿਤਸਰ ਦਾ ਜਿਹੜਾ ਹੈਗਾ ਉੱਥੇ ਏਰੀਆ ਦਾ ਇਸਲਾਮਾਬਾਦ ਏਰੀਆ ਦੇ ਵਿੱਚ ਹ ਅ ਰੰਧਾ ਹਥਿਆਰ ਕਿਥੋਂ ਲੈ ਕੇ ਆ ਰਿਹਾ ਸੀ ਤੇ ਕਿੱਥੇ ਇਹਨੇ ਦੇਣੇ ਸੀ ਇਹਦੇ ਕੋਈ ਹਾਲੇ ਜਾਣਦੇ ਉਹ ਹਾਲੇ ਮੈਟਰ ਆਫ ਪਾਰਟ ਆਫ ਇਨਵੈਸਟੀਗੇਸ਼ਨ ਹੈ ਜਦੋਂ ਹੁਣ ਇਹਨੂੰ ਅਸੀਂ ਹਸਪੀਟਲ ਭੇਜਿਆ ਹੈਗਾ ਕਿਉਂਕਿ ਉਹਦੇ ਉਤੇ ਗੋਲੀ ਲੱਗੀ ਆ ਲੱਤ ਦੇ ਵਿੱਚ ਤਾਂ ਜਦੋਂ ਬਾਅਦ ਦੇ ਵਿੱਚ ਉਹਦੀ ਅਸੀਂ ਕਸਟਡੀ ਚ ਲੈ ਕੇ ਉਹਦੀ ਪੁੱਛਗਿੱਛ ਜਿਹੜੀ ਅੱਗੇ ਕੀਤੀ ਕੋਈ ਵਾਰਦਾਤ ਨੂੰ ਅਨਜਾਣ ਦੇ ਨਾਂ ਸੀ ਜਲੰਧਰ ਚ ਇੰਨੇ ਵੈਪਨ ਲੈ ਕੇ ਜਿਹੜੇ ਹੈਗੇ ਉਹਦੇ ਵਿੱਚ ਤਿੰਨ ਪਿਸਟਲ ਸੀ ਉਹਦੇ ਕੋਲੇ ਐਨਾ ਜਿਹੜਾ ਹੈਗਾ ਲਾਈਵ ਜਿਹੜਾ ਉਹਦੇ ਕੋਲ ਐਮੋਸ਼ਨ ਹੈਗਾ ਸੀ ਤਾਂ ਵੱਡੀ ਵਾਰਦਾਤ ਨੂੰ ਇੰਜਾਮ ਦੇਣੀ ਦਾ ਹੀ ਜਿਹੜਾ ਹੈਗੇ ਤੋਂ ਆਪਾਂ ਸੋਚ ਸਕਦੇ ਹਾਂ